ਇਸ ਸਾਨ੍ਹ ਨੇ ਬਾਈ ਜੀ ਕਿਸੇ ਦੀ ਬਜ਼ੁਰਗ ਮਾਤਾ ਮਾਰ ਦੇਣੀ ਸੀਗੀ, ਤਾਂ ਇਸ ਨੇ ਪਿੰਡ ਦੇ ਵਿੱਚ ਬਹੁਤ ਵੱਡੀ ਦਹਿਸ਼ਤ ਮਚਾਈ ਹੋਈ ਆ ਬਾਈ ਜੀ। ਤਾਂ ਕੱਲ੍ਹ ਨੂੰ ਕਿਸੇ ਬੱਚੇ ਦਾ ਵੀ ਨੁਕਸਾਨ ਕਰ ਸਕਦਾ। ਤਾਂ ਜੋ ਤੁਹਾਡੀ ਗੱਲਬਾਤ ਕਰਵਾਉਂਦੇ ਆ ਬਾਈ ਜੀ ਜਿਨ੍ਹਾਂ ਨਾਲ ਇਹ ਘਟਨਾ ਹੋਈ ਆ। ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ, ਤਾਂ ਜੋ ਕਿਸੇ ਨਾਲ ਅਜਿਹੀ ਘਟਨਾ ਨਾ ਹੋ ਸਕੇ। ਤੇ ਸਾਡੇ ਨਾਲ ਨੇ ਜੀ ਪਿੰਡ ਲਿਬੜਾ ਤੋਂ ਡਾਕਟਰ ਸਾਹਿਬ ਨੇ, ਸਾਡੇ ਇਲਾਕੇ ਦੇ ਬਹੁਤ ਹੀ ਮਸ਼ਹੂਰ ਡਾਕਟਰ ਨੇ ਆਯੁਰਵੈਦਿਕ, ਤੇ ਇਹਨਾਂ ਦੇ ਮਾਤਾ ਜੀ ਨੇ ਜਿਨ੍ਹਾਂ ਨਾਲ ਇਹ ਘਟਨਾ ਵਾਪਰੀ ਆ। ਤਾਂ ਅਵਾਰਾ ਪਸ਼ੂਆਂ ਦਾ ਬਾਈ ਜੀ ਪਿੰਡਾਂ ਦੇ ਵਿੱਚ ਇੰਨੀ ਕੁ ਦਹਿਸ਼ਤ ਹੋ ਚੁੱਕੀ ਆ। ਇੱਕ ਬਜ਼ੁਰਗ ਮਾਤਾ ਨੇ ਤੇ ਨਾਲ ਇਹਨਾਂ ਦੇ ਬਜ਼ੁਰਗ ਹੋਰ ਸੀਗੇ, ਤੇ ਬਜ਼ੁਰਗ ਅੰਦਰ ਵੀ ਕਿੰਨਾ ਕੁ ਟਾਈਮ ਬੈਠੇ ਰਹਿਣਗੇ? ਤਾਂ ਘਰਾਂ ਦੇ ਬਾਹਰ ਅਕਸਰ ਬਾਈ ਪਿੰਡਾਂ ਦੇ ਵਿੱਚ ਬਾਹਰ ਬਹਿ ਜਾਂਦੇ ਨੇ ਗੱਲਾਂ ਗੁੱਲਾਂ ਮਾਰਨ ਜਾਂ ਕੁਛ ਵੀ ਕਰਨ। ਤਾਂ ਨਾਲ ਇਹਨਾਂ ਦਾ ਬਾਈ ਡਾਕਟਰ ਸਾਹਿਬ ਦਾ ਇੱਥੇ ਕਲੀਨਿਕ ਬਣਿਆ ਹੋਇਆ। ਤਾਂ ਪ੍ਰਮਾਤਮਾ ਨੇ ਬਹੁਤ ਬੜੀ ਮਿਹਰ ਕਰੀ ਆ ਜਿਹੜੀ ਮਾਤਾ ਦੀ ਜਾਨ ਬਚ ਗਈ। ਤੇ ਤੁਹਾਡੀ ਗੱਲ ਕਰਵਾਉਂਦੇ ਹਾਂ ਡਾਕਟਰ ਸਾਹਿਬ ਨਾਲ। ਤੇ ਡਾਕਟਰ ਸਾਹਿਬ, ਕੀ ਗੱਲਬਾਤ ਹੋਈ ਹੈ ਤੇ ਕਦ ਦੀ ਗੱਲ ਹੈ ਜੀ ਇਹ?
ਇਹ ਤਾਂ 2 ਦਿਨ ਹੋ ਗਏ ਜੀ।
ਹਾਂਜੀ।
ਤੇ ਬਾਹਰ ਬੈਠੇ ਨੇ।
ਠੀਕ ਹੈ ਜੀ।
ਅੱਗੇ ਵੀ ਬੈਠਦੇ ਆ ਲੇਡੀਜ਼, ਚਲੋ ਵਿਚਾਰੇ ਸਿਆਣੇ ਜਿਹੜੇ ਹੈਗੇ ਨਾ ਬਜ਼ੁਰਗ, ਹੁਣ ਪਿੰਡਾਂ 'ਚ ਸੱਥਾਂ ਤਾਂ ਇੰਨੀਆਂ ਰਹੀਆਂ ਨੇ, ਬੈਠ ਜਾਂਦੇ ਨੇ।
ਬਿਲਕੁਲ ਜੀ, ਬਾਹਰ ਬਹਿ ਜਾਂਦੇ ਆ। ਹਾਂਜੀ।
ਹਾਲਾਂਕਿ ਅਜੇ ਕੋਈ ਐਡੀ ਕੋਈ ਗੱਲਬਾਤ ਨਹੀਂ, ਰੋਡ ਸਾਰਾ ਖਾਲੀ ਪਿਆ।
ਹਾਂਜੀ।
ਤੇ ਉੱਧਰੋਂ ਅਵਾਰਾ ਸਾਨ੍ਹ ਆ ਰਿਹਾ ਔਰ ਦੂਰੋਂ ਦੇਖ ਕੇ ਨੇੜੇ, ਇੱਕਦਮ ਨੇੜੇ ਆ ਗਿਆ।
ਠੀਕ ਹੈ ਜੀ।
ਤਾਂ ਜਦੋਂ ਜਮਾਂ ਹੀ ਨੇੜੇ ਆ ਗਿਆ ਤਾਂ ਮਾਤਾ ਨੇ ਫਿਰ ਉਹਨੂੰ ਦੇਖਿਆ ਵੀ ਇਹ ਹੁਣ ਮਾਰੂ। ਜਦੋਂ ਕੁਰਸੀ ਤੋਂ ਉੱਠਣ ਲੱਗਿਆ, ਜਦ ਹੀ ਉਹਨੇ ਟੱਕਰ ਮਾਰੀ। ਤੇ ਇੰਨਾ ਕੁ ਹਾਲਾਤ ਉਹਨੇ ਮਾੜੇ ਕਰਤੇ ਕਿ ਵੀ ਜਿਹੜਾ ਹੁਣ ਕਈ ਜਾਣੇ ਉਹਨੇ ਨੁਕਸਾਨ ਕਰਤਾ ਕਈ ਜਾਣਿਆਂ ਦਾ। ਤੇ ਆਹ 10 ਕੁ ਦਿਨਾਂ ਤੋਂ ਜ਼ਿਆਦਾ ਹੀ ਉਹਨੇ ਵਧਾਤਾ ਆਪਣਾ।
ਤੇ ਦੇਖਣ ਦੇ ਵਿੱਚ ਆਉਂਦਾ ਤੇ ਮਾਤਾ ਨੂੰ ਗੰਭੀਰ ਸੱਟਾਂ ਵੀ ਨੇ ਲੱਗੀਆਂ ਨੇ ਜੀ। ਤਾਂ ਪ੍ਰਮਾਤਮਾ ਨੇ ਮਿਹਰ ਕਰੀ ਆ ਕਿ ਬਚਤ ਹੋ ਗਈ। ਸਭ ਤੋਂ ਵੱਡੀ ਗੱਲ ਹੈ ਕਿ ਬਜ਼ੁਰਗ ਘਰਾਂ ਦੀਆਂ ਬਾਈ ਜੀ ਰੌਣਕਾਂ ਹੁੰਦੀਆਂ ਨੇ, ਤਾਂ ਇਹਨਾਂ ਦੀ ਸਾਂਭ ਸੰਭਾਲ ਵੀ ਕਰਨੀ ਬਹੁਤ ਜ਼ਰੂਰੀ ਆ। ਤੇ ਮਾਤਾ ਜੀ, ਕੀ ਘਟਨਾ ਹੋਈ ਆ ਤੁਹਾਡੇ ਨਾਲ?
ਨਹੀਂ, ਮੈਂ ਤਾਂ ਬਾਹਰ ਬੈਠੀ ਗੱਲਾਂ ਮਾਰਦੇ ਸੀ ਅਸੀਂ।
ਹਾਂਜੀ।
ਜਨਾਨੀਆਂ ਦੋ ਤਿੰਨ ਹੋਰ ਸੀ, ਬੱਚੇ ਵੀ ਸੀਗੇ।
ਠੀਕ ਹੈ ਜੀ।
ਉਹ ਬੱਚੇ ਮੈਂ ਘੂਰ ਕੇ ਭੇਜਤੇ ਪਰੇ ਨੂੰ।
ਹਾਂਜੀ।
ਮੈਂ ਕਿਹਾ ਸਾਨ੍ਹ ਨਾ ਮਾਰੇ ਤੁਹਾਨੂੰ।
ਬਿਲਕੁਲ ਜੀ।
ਚੱਲ ਮੈਂ ਪਰੇ ਨੂੰ, ਉਹ ਕੁੜੀ ਆਉਂਦੀ ਸੀ ਕੂੜਾ ਸੁੱਟ ਕੇ, ਮੈਂ ਉਹਨੂੰ ਪਰੇ ਕਰ, ਮੈਂ ਭੱਜ ਪਰੇ, ਮਾਰਿਆ ਤੇਰੇ। ਉਹ ਪਰੇ ਨੂੰ ਹੋ ਗਈ, ਉਹਨੇ ਮੇਰੇ ਕੰਨੀ ਆ ਗਿਆ। ਮੈਂ ਉਹਨੂੰ ਫੜ ਕੇ ਪਰੇ ਜ਼ੋਰ ਨਾਲ ਧੱਕ ਵੀ ਦਿੱਤਾ। ਜਦ ਮੈਂ ਉੱਠਣ ਲੱਗਾ ਕੁਰਸੀ ਤੇ, ਉਹਨੇ ਫੇਰ ਮੇਰੇ ਮਾਰੀਆਂ ਟੱਕਰਾਂ, ਫੇਰ ਨਹੀਂ ਮੈਂ ਉੱਠਣ ਹੋਇਆ।
ਠੀਕ ਆ।
ਫੇਰ ਮੈਨੂੰ ਸੁੱਟਤਾ ਇੱਥੇ।
ਤੇ ਨਾਲ ਤੁਹਾਡੇ ਇੱਕ ਬਜ਼ੁਰਗ ਹੋਰ ਵੀ ਸੀਗੇ, ਉਹਨਾਂ ਦੇ ਵੀ ਸੱਟਾਂ ਲੱਗੀਆਂ ਨੇ ਜੀ?
ਉਹਨਾਂ ਦੇ ਸੱਟਾਂ ਖਾਸੀ ਲੱਗੀਆਂ। ਉਹਨਾਂ ਬਾਂਹ ਤੇ ਵੀ ਲੱਗੀ ਮੇਰੇ ਵਾਂਗੂ।
ਹਾਂਜੀ।
ਸਿਰ 'ਚ ਵੀ ਮੇਰੇ ਵਾਂਗੂ ਲੱਗੀ ਉਹਦੇ। ਉਹ ਵੀ ਗਿਰੇ, ਸੁੱਟ ਲਿਆ ਉਹਨੇ ਇੱਥੇ। ਸਾਨੂੰ ਦੋਹਾਂ ਨੂੰ ਸੁੱਟ ਲਿਆ।
ਤੇ ਡਾਕਟਰ ਸਾਹਿਬ, ਇਹ ਪਹਿਲੀ ਘਟਨਾ ਪਿੰਡ ਲਿਬੜਾ 'ਚ ਜੀ?
ਨਹੀਂ, ਪਹਿਲੀ ਨਹੀਂ, ਕਈ ਘਟਨਾ ਹੋ ਚੁੱਕੀਆਂ ਨੇ।
ਹਾਂਜੀ।
ਉਹ ਤਾਂ ਜਦੋਂ ਹੁਣ ਜ਼ਿਆਦਾ ਹੀ ਅੱਤਿਆਚਾਰ ਹੋ ਗਿਆ, ਫਿਰ ਅਸੀਂ ਥੋੜ੍ਹੀ ਕੰਪਲੇਂਟ ਕੀਤੀ ਹੈ ਕੱਲ੍ਹ।
ਠੀਕ ਹੈ ਜੀ।
ਕਿਉਂਕਿ ਹੁਣ ਤਾਂ ਉਹਨੇ ਇੱਦਾਂ ਦਾ ਕੰਮ ਕਰਤਾ ਕਿ ਅਗਰ ਕੋਈ ਮਸ਼ੀਨਰੀ ਵੀ ਖੜ੍ਹੀ ਆ, ਸਾਈਡ 'ਤੇ ਵੀ ਖੜ੍ਹੀ ਆ, ਕੋਈ ਰਸਤੇ ਵਾਲਾ ਕੋਈ ਕੰਮ ਨਹੀਂ, ਤਾਂ ਉਹਨੇ ਆ ਕੇ ਭੰਨ ਦਿੰਦਾ ਉਹ। ਤੁਸੀਂ ਵੀਡੀਓ 'ਚ ਦੇਖੋਗੇ ਕਿ ਇਹ ਖੜ੍ਹੀਆਂ ਐਕਟਿਵਾ ਭੰਨ ਜਾਂਦਾ ਉਹ। ਔਰ ਪਤਾ ਨਹੀਂ ਉਹਨਾਂ ਨੂੰ ਕੀ ਮਸ਼ੀਨਰੀ ਨਾਲ ਵੀ ਗੁੱਸਾ ਜਾਂ ਉਹਦੇ ਦਿਮਾਗ 'ਚ ਕੋਈ ਇੱਦਾਂ ਦਾ ਫਤੂਰ ਹੈਗਾ।
ਬਿਲਕੁਲ ਜੀ।
ਤੇ ਸਮਝ ਤੋਂ ਬਾਹਰ ਆ ਕੰਮ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ?
ਪ੍ਰਸ਼ਾਸਨ ਤੋਂ ਇਹ ਆ ਵੀ ਜਿਹੜਾ ਵੀ ਡਿਪਾਰਟਮੈਂਟ ਦਾ ਕੰਮ ਹੈਗਾ, ਉਹ ਆਪਣੀ ਜ਼ਿੰਮੇਵਾਰੀ ਸਮਝਣ ਕਿ ਇਹ ਲੋਕਾਂ ਲਈ ਥੋੜ੍ਹੀ ਰੱਖੇ ਨੇ।
ਬਿਲਕੁਲ ਜੀ। ਤੇ ਸਹੀ ਗੱਲ ਆ, ਤੇ ਕੱਲ੍ਹ ਨੂੰ ਕਿਸੇ ਬੱਚੇ ਦਾ ਵੀ ਨੁਕਸਾਨ ਕਰ ਸਕਦੇ ਨੇ।
ਬਿਲਕੁਲ, ਦੇਖੋ ਅੱਜ ਤਾਂ ਹਜੇ ਆਪਾਂ ਕਹਿ ਰਹੇ ਹਾਂ ਵੀ ਠੀਕ ਆ, ਬਚਤ ਰਹਿ ਗਈ, ਬਚਤ ਰਹਿ ਗਈ, ਕੱਲ੍ਹ ਨੂੰ ਕੋਈ ਬੜਾ ਨੁਕਸਾਨ ਕਰਦੇ, ਫਿਰ ਬੰਦਾ ਕੀ ਕਹਿੰਦਾ, ਯਾਰ ਪਹਿਲਾਂ ਗੌਰ ਕਰ ਲੈਂਦੇ। ਹੁਣ ਸਮਝਾਇਆ ਜਾ ਰਿਹਾ ਜਿਹੜੇ ਵੀ ਡਿਪਾਰਟਮੈਂਟ ਦੀ ਡਿਊਟੀ ਹੈਗੀ ਆ ਕਿ ਉਹ ਆਪਣੀ ਡਿਊਟੀ ਇਮਾਨਦਾਰੀ ਨਾਲ ਕਰਨ, ਵਰਨਾ ਨਹੀਂ ਇਹਦਾ ਜਿਹੜਾ ਨੁਕਸਾਨ ਹੈਗਾ, ਖਮਿਆਜਾ ਹੈਗਾ ਕਿ ਉਹ ਬਦਦੁਆਵਾਂ ਉਹਨਾਂ ਨੂੰ ਵੀ ਨਾਲ ਹੀ ਲੱਗਣਗੀਆਂ।
ਬਿਲਕੁਲ ਜੀ।
ਕਿ ਅਗਰ ਕਿਸੇ ਦਾ ਜ਼ਿਆਦਾ ਜਾਨੀ ਨੁਕਸਾਨ ਹੋ ਗਿਆ ਨਾ, ਤਾਂ ਲੋਕਾਂ ਦੇ ਜਿਹੜਾ ਧਾਹਾਂ ਨਿਕਲੂ, ਇਹ ਕਹਿਣਾ ਜਿਹਦਾ ਕੰਮ ਆ ਪਹਿਲਾਂ ਉਹ ਸਾਂਭੇ।
ਬਿਲਕੁਲ। ਬਿਲਕੁਲ ਜੀ। ਤੇ ਪ੍ਰਸ਼ਾਸਨ ਨੂੰ ਸਾਡੇ ਵੱਲੋਂ ਵੀ ਬੇਨਤੀ ਆ ਕਿ ਇਹਨਾਂ ਦਾ ਅਵਾਰਾ ਪਸ਼ੂਆਂ ਦਾ, ਸਾਨ੍ਹਾਂ ਦਾ ਹੀ ਜਲਦ ਤੋਂ ਜਲਦ ਇਹਨਾਂ ਉੱਤੇ ਕਾਰਵਾਈ ਕਰਕੇ ਇਹਨਾਂ ਨੂੰ ਪਿੰਡਾਂ 'ਚੋਂ ਬਾਹਰ ਦਾ ਰਸਤਾ ਦਿਖਾਇਆ ਜਾਵੇ, ਤਾਂ ਜੋ ਕਿਸੇ ਕੱਲ੍ਹ ਨੂੰ ਹੋਰ ਘਟਨਾ ਅਜਿਹੀ ਨਾ ਹੋ ਸਕੇ। ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਜਿੰਨੇ ਭਰਾ ਬਾਈ ਜੀ ਆਪਣੇ ਨਾਲ ਜੁੜੇ ਹੋਏ ਨੇ। ਤਾਂ ਚਲੋ ਠੀਕ ਆ ਡਾਕਟਰ ਸਾਹਿਬ, ਧੰਨਵਾਦ ਜੀ ਬਹੁਤ ਬਹੁਤ।